Inderjit Tufan ਜੋਗੇ ਵਾਲੀਆ ਵੀਰੇ, welcome ਆ ਪਹਿਲਾਂ live kabaddi ਤੇ, ਜੀ ਆਇਆਂ ਨੂੰ।
live kabaddi ਦਾ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜਦੋਂ ਮੈਨੂੰ ਉਹ ਸਮਾਂ ਯਾਦ ਹੈ ਜਦੋਂ ਆਪਾਂ interview ਕਰੀ ਵੀ ਯਾਰ ਯੂਰਪ ਤੋਂ ਇੰਗਲੈਂਡ, ਇੰਗਲੈਂਡ ਤੋਂ ਫਿਰ ਅਮਰੀਕਾ ਤੱਕ ਪੁੱਜੇ, ਬੜਾ ਵਿਵਾਦ ਹੋਇਆ ਉਸ ਚੀਜ਼ ਦਾ ਵੀ, ਪਰ ਹੁਣ ਆ ਗਏ ਆ। ਕਈ ਖਿਡਾਰੀਆਂ ਨਾਲ ਮੈਂ ਹੁਣ ਗੱਲ ਕਰਦਾ ਸੀ, ਕਹਿੰਦੇ ਯਾਰ ਚੰਗਾ ਰਹਿ ਗਿਆ ਇਹ ਇੱਥੇ ਆ ਗਿਆ। ਤੁਸੀਂ ਕੀ ਸੋਚਦੇ ਆ?
ਭਾਜੀ, ਮੇਰੀ ਉਸ ਸਮੇਂ ਕੰਡੀਸ਼ਨ ਇਦਾਂ ਦੀ ਸੀ ਵੀ ਮੈਨੂੰ, ਕਿਉਂਕਿ ਮੇਰੀ ਭੈਣ ਦਾ ਵਿਆਹ ਸੀ ਹਨਾ, ਤੇ ਮੈਂ ਯੂਰਪ ਆਇਆ ਤੇ ਤੁਸੀਂ ਸੋਚੋ ਮੈਂ ਯੂਰਪ 'ਚ ਕਿੰਨੇ ਵਿੱਚ ਬੰਦਾ ਆ ਸਕਦਾ ਵਾ।
ਬਿਲਕੁਲ,
ਯੂਰਪ ਦੀ ਮੇਰੀ 50,000 ਰੁਪਏ ਦੀ ਗੱਲ ਸੀ ਸੀਜ਼ਨ ਦੀ।
ਪੂਰੇ ਸੀਜ਼ਨ ਦੀ।
ਹਾਂ, ਤੇ ਮੈਂ ਲੱਖ ਰੁਪਏ ਦੀ ਖੁਰਾਕ ਖਾ ਗਿਆ ਸੀ। ਤੇ ਮੇਰੀ ਸਿਚੁਏਸ਼ਨ ਇਦਾਂ ਦੀ ਹੋ ਗਈ, ਮੇਰੀ ਭੈਣ ਦਾ ਵਿਆਹ ਸੀ ਹਨਾ, ਤੇ ਤੁਹਾਨੂੰ ਪਤਾ ਜੇ ਇੰਡੀਆ ਕੁੜੀ ਦਾ ਵਿਆਹ ਕਰਦੇ ਹਨਾ ਤੇ ਕਿੰਨੇ ਪੈਸੇ ਚਾਹੀਦੇ ਹੁੰਦੇ ਆ।
ਬਿਲਕੁਲ, ਲੱਖਾਂ ਹੀ ਲੱਗ ਜਾਂਦੇ।
ਹਾਂਜੀ, ਲੱਖਾਂ ਲੱਗ ਜਾਂਦੇ ਹਨਾ। ਤੇ ਮੈਨੂੰ ਇਹ ਨਹੀਂ ਪਤਾ ਸੀ ਮੈਂ ਇੰਡੀਆ ਜਾ ਕੇ ਆਪਣੀ ਭੈਣ ਦਾ ਵਿਆਹ ਕਿੱਦਾਂ ਕਰੂੰਗਾ। ਫਿਰ ਮੇਰੀਆਂ ਦੋ ਭੈਣਾਂ ਨੇ ਹਨਾ, ਨਾ ਮੇਰਾ ਘਰ ਬਣਿਆ ਤੇ ਮੇਰੇ ਇੰਜਰੀਆਂ ਜਿਹੜੀਆਂ ਨੇ ਹਨਾ ਉਹ ਬਹੁਤ ਜ਼ਿਆਦਾ ਨੇ। ਮੈਂ ਇੱਥੇ ਵੀ ਹਨਾ 12-12 13-13 ਘੰਟੇ ਕੰਮ ਕਰਕੇ, ਇੱਕ ਭੈਣ ਮੇਰੀ ਆ, ਚਲੋ ਹੁਣ ਅਮਰੀਕਾ ਆ ਗਈ, ਇੱਕ ਭੈਣ ਮੇਰੀ ਚਲੋ ਵਿਆਹ ਹੋ ਗਿਆ, ਆਪਾਂ ਉਹਦਾ ਕਰਜ਼ਾ ਲਾਇਆ ਹਨਾ, ਫਿਰ ਆਪਾਂ ਮਾੜਾ ਚੰਗਾ ਹੁਣ ਆਪਣਾ ਘਰ ਵੀ ਬਣਾਇਆ ਹਨਾ। ਤੇ ਭਾਜੀ ਮੇਰੀਆਂ ਸਿਚੁਏਸ਼ਨ ਹੀ ਇਦਾਂ ਦੀਆਂ ਸੀ। ਤੇ ਕਿਉਂਕਿ ਮੇਰੀ ਕਬੱਡੀ ਆ ਤੇ ਮੇਰਾ ਆਹ ਲਾਸਟ ਸੀਜ਼ਨ ਆ ਭਾਜੀ।
ਆ ਲਾਸਟ ਸੀਜ਼ਨ ਹੈ, ਕੀ ਕਾਰਨ ਕੀ ਇਹਦੇ ਪਿੱਛੇ?
ਭਾਜੀ ਮੇਰੀਆਂ ਇੰਜਰੀਆਂ ਬਹੁਤ ਜ਼ਿਆਦਾ ਤਗੜੀਆਂ ਨੇ ਤੇ ਮੈਨੂੰ ਡਾਕਟਰਾਂ ਨੇ ਮੇਰੇ ਗੋਡਿਆਂ ਦਾ ਜਵਾਬ ਦਿੱਤਾ ਸੀ 2021 ਦੇ ਵਿੱਚ।
ਕੀ ਹਾਂ, ਉਦੋਂ ਵੀ ਤੁਸੀਂ
ਤੇ ਮੈਂ ਹੁਣ ਵੀ ਤੇ ਮੈਂ ਵੀਕ ਦੇ ਵਿੱਚ ਇੱਕ ਵਾਰੀ ਰਨਿੰਗ ਕਰਦਾ ਵਾਂ, ਤੇ ਉਹ ਰਨਿੰਗ ਮੈਂ ਟੈਰਾਨੋਲ ਜਾਂ ਬਰੂਫਨ ਖਾ ਕੇ ਕਰਦਾ ਵਾਂ। ਤੇ ਮੈਚ ਨਾ ਇੱਕ ਪਲੇਅਰ ਦੀ, ਜਿਵੇਂ ਹੁਣ ਮੈਂ ਭਾਜੀ ਆਪਣੀ ਜ਼ਿੰਦਗੀ ਦੇ 15 ਸਾਲ ਕਬੱਡੀ ਖੇਡਿਆ ਵਾਂ, ਇਹ ਛੱਡਣੀ ਕਿਤੇ ਭਾਜੀ ਸੌਖੀ ਥੋੜ੍ਹਾ।
ਕਬੱਡੀ ਲਈ। ਬਿਲਕੁਲ,
ਮੈਨੂੰ ਲੋਕ ਕਹਿੰਦੇ ਆ ਵੀ ਹਾਂ ਉਹ ਤਾਂ ਸੈੱਟ ਹੋ ਗਿਆ। ਭਾਜੀ ਮੈਂ 15 ਸਾਲ ਮਿਹਨਤ ਕੀਤੀ ਆ ਕਬੱਡੀ ਲਈ, ਤੇ ਕਬੱਡੀ ਦੇ ਵਿੱਚੋਂ ਮੈਂ ਆਪਣੇ ਘਰ ਲਈ, ਫੈਮਿਲੀ ਲਈ ਕੁਛ ਨਹੀਂ ਕੀਤਾ। ਇੱਥੇ ਆਇਆ, ਕੰਮ ਕੀਤਾ, ਭੈਣ ਦਾ ਵਿਆਹ ਸੀ, ਕਰਜ਼ਾ ਲਾਇਆ, ਦੂਜੀ ਭੈਣ ਨੂੰ ਬੁਲਾਇਆ, ਆਪਣਾ ਘਰ ਬਣਾਇਆ, ਆਪਣੇ ਮਾਂ ਪਿਓ ਦੇ ਮਾੜੇ ਮੋਟੇ ਸ਼ੌਂਕ ਪੂਰੇ ਕੀਤੇ ਹਨਾ। ਮੈਂ 15 ਸਾਲਾਂ ਬਾਅਦ ਜੇ ਅਮਰੀਕਾ ਆਇਆ ਭਾਜੀ, ਲੋਕ ਕਹਿੰਦੇ ਆ ਵੀ ਉਹਨਾਂ ਦਾ ਸੂਤਰ ਲੱਗ ਗਿਆ। ਕਿੱਦਾਂ ਸੂਤਰ ਲੱਗ ਗਿਆ ਭਾਜੀ? 15 ਸਾਲ ਦੀ ਮਿਹਨਤ ਆ।
ਬਿਲਕੁਲ, ਹਾਂ, ਜਿਹੜਾ ਪਿੱਛੇ ਭੁੱਲ ਜਾਂਦੇ ਸਾਰੇ।
ਹਾਂ, ਜੇ ਮੇਰੇ ਇੰਜਰੀਆਂ ਨਾ ਹੁੰਦੀਆਂ ਭਾਜੀ, ਫਿਰ ਆਪਾਂ ਮਹਾਰਾਜ ਦੀ ਕਿਰਪਾ ਨਾਲ ਇੰਡੀਆ ਜਾਣਾ ਸੀ, ਸਾਰਾ ਕੁਝ ਕਰਨਾ ਸੀ, ਕਬੱਡੀ ਵੀ ਖੇਡਣੀ, ਸਾਰਾ ਕੁਝ। ਹੁਣ ਇੰਜਰੀਆਂ ਭਾਜੀ ਇਜਾਜ਼ਤ ਨਹੀਂ ਦਿੰਦੀਆਂ। ਹੁਣ ਮੈਨੂੰ ਦੱਸੋ ਵੀ ਮੈਂ 15 ਸਾਲਾਂ ਬਾਅਦ ਘਰੇ ਬਹਿ ਜਾ ਹੁਣ।
ਬਿਲਕੁਲ, ਹਾਂ, ਕਿਉਂਕਿ ਜ਼ਿੰਦਗੀ ਵੀ ਨਾਰ।
ਇੰਨੇ ਤਗੜੇ ਤਾਂ ਹੈਗੇ, ਹਾਂਜੀ, ਇੰਨੇ ਤਗੜੇ ਆਪਾਂ ਹੈਗੇ ਨਹੀਂ ਭਾਜੀ। ਆਪਣੇ ਮਾਪਿਓ ਵੀ ਇਨ ਫਿਊਚਰ 'ਚ ਉਹਨਾਂ ਨੂੰ ਪੈਸੇ ਟਕੇ ਦੀ ਲੋੜ ਪੈਣੀ ਆ, ਹੈਲਥ ਇਸ਼ੂ, ਭੈਣਾਂ ਦੇ ਵਿਆਹ ਕਰਨੇ ਸੀ, ਸਾਰਾ ਕੁਝ ਕਰਨਾ ਸੀ, ਮੈਂ ਕਿੱਥੋਂ ਕਰਨਾ ਸੀ ਭਾਜੀ?
ਹੁਣ ਜਿਹੜੇ ਤੁਹਾਡੇ ਗੋਡਿਆਂ ਦੀ ਪ੍ਰੋਬਲਮ ਹੈ, ਇਹਦੀ ਸਰਜਰੀ ਹੋਊਗੀ ਜਾਂ ਫਿਰ ਕਿੱਦਾਂ ਕੀ?
ਇਹ ਭਾਜੀ ਠੀਕ ਨਹੀਂ ਹੋ ਸਕਦੇ, ਨਹੀਂ ਹੋ ਸਕਦੇ, ਕਿਉਂਕਿ ਸਰਜਰੀਆਂ ਮੈਂ 3 ਇੰਡੀਆ ਕਰਾ ਚੁੱਕਾ ਸੀ ਇਹਨਾਂ ਦੀਆਂ।
ਠੀਕ ਨਹੀਂ ਹੋ ਸਕਦੀ।
ਤੇ ਇੱਕ ਨਾ ਮਤਲਬ ਗੋਡੇ ਦੀ ਸਿਚੁਏਸ਼ਨ ਹੁੰਦੀ ਆ। ਨਾਰਮਲ ਜ਼ਿੰਦਗੀ ਭਾਜੀ ਮੈਂ ਜੀ ਸਕਦਾ ਵਾਂ, ਕੋਈ ਦਿੱਕਤ ਨਹੀਂ ਆ, ਪਰ ਸਪੋਰਟਸ ਦੇ ਵਿੱਚ, ਗੇਮ ਦੇ ਵਿੱਚ ਜਿਹੜੀਆਂ ਚੀਜ਼ਾਂ ਚਾਹੀਦੀਆਂ ਨੇ ਉਹਨਾਂ ਲਈ ਬਹੁਤ ਪਾਵਰ ਚਾਹੀਦੀ ਆ ਜੁਆਇੰਟਾਂ ਦੇ ਵਿੱਚ।
ਕੋਈ ਦਿੱਕਤ ਨਹੀਂ ਹੈ।
ਕਿਉਂਕਿ ਮੈਂ ਭਾਜੀ ਇਹ ਤਾਂ ਹੈਗਾ ਨਹੀਂਗਾ ਮੈਂ ਟੱਚ ਲਾ ਕੇ ਨੇੜੇ ਹੀ ਨਹੀਂ ਲੱਗਦਾ, ਮੈਂ ਜਾਨ ਨਾਲ ਵੀ ਆਉਂਦਾ, ਮੈਂ ਤੇਜ਼ ਵੀ ਆਉਣਾ, ਮੈਂ ਸਾਰਾ ਕੁਝ ਕਰਦਾ। ਦੂਜੀ ਚੀਜ਼ ਇਹ ਆ ਭਾਜੀ ਹਨਾ, ਲੋਕਾਂ ਨੂੰ ਇਦਾਂ ਲੱਗਦਾ ਮੇਰੀ ਕਬੱਡੀ ਤੁੱਕੇ ਦੀ ਆ, ਮਿਹਨਤ ਨਹੀਂ ਹੈਗੀ। ਨਾ ਤਾਂ ਹਾਂ ਮੈਨੂੰ ਨਾ ਤਾਂ ਪਲੇਅਰ ਵੀ ਮੈਨੂੰ ਕਹਿੰਦੇ ਆ ਵੀ ਤੈਨੂੰ ਤਾਂ ਉੱਤੋਂ ਪੈਸੇ ਹੋ ਜਾਂਦੇ ਆ।
ਅੱਛਾ, ਕਈ ਲੋਕ ਆਖਦੇ ਆ
ਮੈਨੂੰ ਕਿੰਨੇ ਕ ਪੈਸੇ ਭਾਜੀ ਉੱਤੋਂ ਹੋ ਜਾਂਦੇ ਆ? ਉੱਤੋਂ ਪੈਸਿਆਂ ਨਾਲ ਹੁਣ ਜਿੰਨੇ ਏ ਕਲਾਸ ਦੇ ਪਲੇਅਰ ਆ, ਮੈਨੂੰ ਉਹਨਾਂ ਦੇ ਮੁਕਾਬਲੇ ਜਿਹੜੇ ਸੀ ਕਲਾਸ ਦੇ ਪਲੇਅਰ ਹੁੰਦੇ, ਚਲੋ ਸੀ ਕਲਾਸ ਵਾਲੇ ਵੀ ਕਿਸੇ ਦਿਨ ਏ ਕਲਾਸ 'ਚ ਜਾਣਗੇ, ਪਰ ਮੈਨੂੰ ਸਭ ਤੋਂ ਲੋ ਕੈਟਾਗਰੀ ਵਾਲੇ ਪਲੇਅਰਾਂ 'ਚ ਸਮਝਿਆ ਜਾਂਦਾ ਅੱਜ ਵੀ। ਪੈਸੇ ਵੀ ਮੈਨੂੰ ਉਹਨਾਂ ਦੇ ਬਰਾਬਰ ਹੀ ਤੇ ਹਾਂ।
ਉਹਨੇ ਹਿਸਾਬ ਹੀ ਮਿਲਦੇ ਆ।
ਤਾਂ ਮੈਂ ਭਾਜੀ ਇੰਨਾ ਰਿਸਕ ਲੈ ਕੇ ਕਬੱਡੀ ਖੇਡੂੰਗਾ, ਮੈਂ ਕੀ ਕਰੂੰਗਾ? ਮੈਂ ਆਪਣਾ ਕੰਮ ਛੱਡਿਆ ਹੁਣ 3 ਮਹੀਨੇ ਹੋ ਗਿਆ, ਮਿਹਨਤ ਲਾਈ ਹੈ ਹਨਾ, 7 ਮੈਚਾਂ ਦਾ ਭਾਜੀ ਮੇਰੇ ਘਰ ਦਾ ਕਿੱਦਾਂ ਗੁਜ਼ਾਰਾ ਚੱਲੂਗਾ?
ਬਿਲਕੁਲ, ਮੈਂ ਵਾਕਈ ਤੁਹਾਡੇ ਅੱਖਾਂ ਵੀ ਭਰੀਆਂ, ਮੈਂ ਸਮਝ ਸਕਦਾ ਤੁਹਾਡੇ ਦਿਲ ਦਾ ਦਰਦ ਹੈ, ਕਿਉਂਕਿ ਖੇਡ ਕਬੱਡੀ ਹੈ, ਛੱਡਣੀ ਵੀ ਪੈਂਦੀ ਤੁਸੀਂ ਕਿਹਾ, ਪਰ ਖੇਡਣਾ ਵੀ ਪੈਂਦਾ ਕਿਉਂਕਿ ਦਿਲ ਹੀ ਇਹਦੇ ਨਾਲ ਆ।
ਦਿਲ ਭਾਜੀ ਹੁੰਦਾ ਵੀ ਐਦਾਂ ਹੁੰਦਾ ਵੀ ਯਾਰ ਖੇਡ ਲਈਏ ਕਿਤੇ, ਸਾਰੀ ਉਮਰ ਬਾਅਦ ਚ ਇੱਕ ਵਾਰੀ ਦੂਰ ਹੋ ਗਏ ਨਾ, ਫਿਰ ਮਨ ਦੇ ਵਿੱਚ ਰਹਿਣਾ ਯਾਰ ਅਵਸਥਾ।
ਪਛਤਾਵਾ ਨਾ ਰਹਿ ਜੇ।
ਹਾਂ।
ਨਹੀਂ ਇੰਦਰਜੀਤ, ਤੁਸੀਂ ਮਿਹਨਤ ਕਰੀ ਆ, ਭਾਵੇਂ ਯੂਰਪ ਆਏ, ਥੋੜੇ ਪੈਸਿਆਂ 'ਚ ਆਏ, ਫਿਰ ਅਮਰੀਕਾ ਆ ਗਏ ਆ, ਪਰਿਵਾਰ ਸੈੱਟ ਕਰਤਾ, ਬਹੁਤ ਵੱਡੀ ਅਚੀਵਮੈਂਟ ਆ ਛੋਟੇ ਵੀਰ। ਗੁੱਡ ਲੱਕ ਇਹਦੇ ਲਈ, ਤੁਹਾਡੇ ਲਈ। ਤੇ ਫਿਰ ਜਦੋਂ ਲਾਸਟ ਮੈਚ ਹੋਊਗਾ ਨਾ, ਉਸ ਦਿਨ ਆਪਾਂ ਫਿਰ ਖੁੱਲ ਕੇ ਗੱਲ ਕਰਨੀ ਆ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।